ਚੱਲ ਚੱਲ ਚੱਲ, ਹੱਥ ਨਾ ਜੀ ਬਾਈ ਉਹ ਸੰਨ ਚ। ਚੱਲ ਚੱਲ, ਖੜ ਜਾ, ਰੋਕ ਲੈ। ਚੱਲ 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 ਚੱਲ।
ਉੱਠ ਖੜੀ, ਉੱਠ ਖੜੀ, ਚੱਲ ਲੈ ਜੂਗਾ।
ਹਾਂ, ਕੰਮ ਨੀ ਮੁੱਕਣੇ, ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਤੁਰ ਗਏ, ਕੱਚੇ ਘਰ ਦੀਆਂ ਕੰਧਾਂ ਵਾਂਗੂ ਸਾਡੇ ਤਾਂ ਅਰਮਾਨ ਜੇ ਖੁਰ ਗਏ। ਟੈਂ ਟੈਂ ਟੈਂ, ਉੱਤਰ ਜਾ ਭਰਾਵਾ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਵਲੌਗ 'ਚ। ਆਹਾ ਗੱਗੂ ਕਾ ਕਮਰਾ ਢਾਉਣਾ ਤੇ ਫਿਲਹਾਲ ਨੌਜਵਾਨ ਆਪਣੇ ਗਏ ਹੋਏ ਆ ਅਗਲੇ ਖੇਤ ਨਹਿਰੋਂ, ਤਾਂ ਹਾਂ ਪਨੀਰੀ ਲਾਉਣੀ ਸੀਗੀ ਝੋਨੇ ਦੀ ਅਠਾਈ ਪੀ ਸਤਾਹਠ, ਤੇ ਮੇਰੀ ਡਿਊਟੀ ਲਾਈ ਆ ਇੱਥੇ। ਉਹਨੇ ਕਹਿੰਦੇ ਤੂੰ ਨੱਕਾ ਬੰਨਾ ਕਰ ਲੈ, ਨਹਿਰ ਆਪਣੇ panidivari ਆ ਨਿਆਈ ਵਾਲੇ ਖੇਤ ਦੀ। ਤੇ ਫਿਲਹਾਲ ਸਮਾਂ ਪੌਣੇ ਕੁ ਦਸ ਵਜੇ ਦਾ ਹੋਇਆ ਤੇ ਅੱਜ ਤਿੰਨ ਜੇਠ ਸੋਲਾਂ ਮਈ ਸਾਲ ਦੋ ਹਜ਼ਾਰ ਚੌਵੀ ਤੇ ਵੀਰਵਾਰ ਦਾ ਦਿਨ, ਤੇ ਅੱਜ ਤੇ ਲਾਉਣੀ ਆ ਡਿਊਟੀ। ਅੱਜ ਤੇ ਕੱਲ੍ਹ ਚ ਸ਼ਾਇਦ ਇਹ ਚੱਕਿਆ ਜਾਵੇ ਤਾਂ ਪਰਸੋਂ ਇੱਥੇ ਮਿੱਟੀ ਪਾਉਣੀ ਆ ਤੇ ਥਾਂ ਫਿਰ ਇਹ ਕਿੰਨਾ ਨੀਵਾਂ, ਇੱਧਰ ਇੰਨੀ ਮਿੱਟੀ ਪੈ ਗਈ ਆ। ਕੀ ਹਾਲ ਆ ਬਾਬੇ? ਚਲੋ ਠੀਕ ਹੀ ਚਾਹੀਦਾ ਵੀ। ਤੇ ਆ ਸਾਰਾ ਥਾਂ ਪਿੱਛੋਂ ਇਹ ਨੀਵਾਂ ਰਹਿ ਗਿਆ ਤੇ ਜੇ ਮੀਂਹ ਕਣੀ ਆ ਗਈ ਫਿਰ ਕੰਮ ਟੋਬਾ ਟਾਈਪ ਗੱਲਬਾਤ ਬਣ ਜੂਗੀ। ਤੇ ਗੱਗੂ ਲੱਗਿਆ ਸੀ ਕੱਲ੍ਹ ਪੱਟਣ ਫਰਸ਼, ਮੈਨੂੰ ਐਂ ਢੇੜ ਦੋ ਉਹਨੇ ਉਹਨੂੰ ਛੱਤੂ ਲੈ ਗਿਆ ਸੀਗਾ ਸੱਦ ਕੇ, ਤੇ ਟਾਈਲਾਂ ਦੀ ਛੱਤ ਪੁਰਾਣੀ ਚੱਕਣੀ ਦਾ ਸ਼ੈੱਡ ਸ਼ੁੱਡ ਸਾਰੇ। ਤੇ ਗੱਲਬਾਤ ਪਹਿਲਾਂ ਨਹੀਂ ਚ ਨੱਕਾ ਬੰਨਾ ਕਰਦੇ ਆ ਤੇ ਫਿਰ ਆ ਕੇ ਇੱਥੇ ਡਿਊਟੀ ਲਾਉਣੇ ਤੇ ਅਗਲੇ ਦਿਨ ਦਾ ਮਾਹੌਲ ਚਾਲ ਦਿਖਾਉਂਦੇ ਆ। ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਕਿਉਂ ਚਾਚਾ?
ਠੀਕ ਹੈ।
ਹੈ ਮਾਸੀ?
ਹਾਂ, ਠੀਕ ਹੈ ਭਾਈ।
ਸਹੀ ਆ ਬਈ, ਸਹੀ ਆ। ਬਾਬੇ ਉਹ ਸਤਿ ਸ੍ਰੀ ਅਕਾਲ।
ਉਹਨੂੰ ਕਹਿ ਦੀ ਉਹ ਸਪਰੇਅ ਚੱਕ ਕੇ ਲਿਆਊ ਉੱਥੋਂ।
ਠੀਕ ਹੈ।
ਸੰਗਤਾਂ ਨੂੰ ਲੱਸੀ ਪਿਆ ਦੇ।
ਸੰਗ ਤੋਂ ਲੱਸੀ ਪੀਓ, ਲੱਸੀ ਪੀ ਲਓ ਗਾਇਸ, ਬਾਲਟੀ ਦੇ ਨਾਲ, ਛੋਟੀ ਬਾਲਟੀ ਨਾਲ ਹੈ, ਬਾਲਟੀ ਭਰੀ ਪੀ ਜਾਣਾ ਲਾਡੀ ਯਾਰ, ਤਕੜਾ ਬੰਦਾ ਯਾਰ। ਖੈਰ ਸੁੱਖ ਨਾਲ ਬਾਬਾ ਤਕੜਾ ਹੀ ਰੱਖਿਆ ਐ ਨਾ ਕਿਤੇ ਕਹਦੇ ਕੱਲ ਨੂੰ ਲੱਸੀ ਪੀ ਤੋਂ ਪੀਤੀ ਨਾ ਜਾਵੇ ਕਿਤੇ, ਕਹੇ ਮੇਰੀ ਜੀਭ ਦੇਖੀ ਜਾਏ ਆ ਕੇ ਵੀ ਦਿਖਾਈ ਕਹੇ ਜੀ ਆ। ਐ ਆ ਦੇਖ ਲੈ ਬਈ, ਕਾਲੀ ਨਹੀਂ ਹੈਗੀ ਨਾਲੇ। ਠੀਕ ਹਾਂ, ਉਹ ਆਏ ਨਹੀਂ ਗੱਗੂ ਰੇ ਹੈ।
ਤੂੰ ਤੂੰ ਕਿੱਧਰ ਤੂੰ ਕਿੱਧਰ ਚੱਲਿਆ?
ਮੈਂ ਤਾਂ ਇੱਥੇ ਨਹੀਂ ਚ ਨੱਕਾ ਬੰਨਾ ਕਰਦਾ, panidivari ਆਪਣੀ।
ਤੇ ਲੱਗ ਜਾ ਫਿਰ ਦੇ ਰੱਬ ਦਾ ਨਾਂ ਲੈ ਕੇ।
ਬਸ ਉਹ ਆਉਣ ਵਾਲੇ ਹੋਣਗੇ, ਦੇਖਦਾ ਨੱਕਾ ਬੰਨਾ ਕਰਦੇ ਆ, ਉਹਨੇ ਇੱਕ ਜਣਾ ਲਾ ਲੂ ਬਾਰੀ ਤਾਂ।
ਉਹ ਜੇ ਨਕਾ ਉੱਥੇ ਹੋਏ ਤਾਂ ਉਹਨੂੰ ਆ ਸਪਰੇਅ ਆਖੀ ਚੱਕ ਲਿਆਊਗਾ ਯਾਰ, ਇੱਥੇ ਮਾਰਦਾ ਇੱਕ ਖੱਲਾ ਖੁਈਆਂ ਬੱਗੂ ਨੂੰ।
ਕਿਹਨੂੰ ਖੇਤ ਹੈਗੀ?
ਖੇਤ ਪਈ ਹੈ।
ਕਾਇਆ ਕਰ ਦਿੰਨਾ ਫੋਨ ਨੂੰ। ਹੋਰ ਲਾਡੀ ਠੀਕ ਆ ਬਈ? ਅੱਜ ਇੱਧਰ ਆ ਡਿਊਟੀ? ਠੀਕ ਹੈ, ਚੱਲ ਆਉਂਦੇ ਆ ਕੋਈ ਨਾ, ਮੈਂ ਨੱਕਾ ਬੰਨਾ ਕਰਕੇ ਮਿਲਦੇ ਆ ਫਿਰ। ਤੇ ਮਿਹਰਬਾਨੀ ਬਈ, ਨਵੇਂ ਆਏ ਚੈਨਲ ਨੂੰ subcribe ਕਰਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਸਾਰੀ ਗੱਲਬਾਤ ਸਾਂਝੀ ਤੁਹਾਡੇ ਨਾਲ ਕਰਦੇ ਰਹਾਂਗੇ। ਤੇ ਸਾਹਮਣੇ ਆਪਣੀਆਂ ਨਿਆਈਆਂ ਹਾਂ, panidivari ਹੁੰਦੀ ਹੈ ਇੱਥੇ ਆਪਣੀ ਸਵਾ ਗਿਆਰਾਂ ਵਜੇ, ਤੇ ਫਿਲਹਾਲ ਨੱਕਾ ਬੰਨਾ ਕਰ ਦਈਏ। ਤੇ ਫਿਰ ਕਈ ਵਾਰੀ ਪਾਣੀ ਕਿਸੇ ਤੋਂ ਪਹਿਲਾਂ ਵਿਹਲਾ ਹੋ ਜਾਂਦਾ ਤਾਂ ਉਹ ਵੀਰ ਪਹਿਲਾਂ ਛੱਡ ਦਿੰਦੇ ਹੁੰਦੇ ਆ ਪਾਣੀ ਉਰਾਂ, ਬਸ ਪੈਂਦਾ ਹੋਵੇ ਤਾਂ ਫਿਰ ਸੌਖਾ ਹੋ ਜਾਂਦਾ ਕੰਮ, ਪਾਣੀ ਪੈਂਦਾ ਜਦੋਂ। ਤੇ ਫਿਰ ਲਾਉਣੇ ਇੱਧਰ ਡਿਊਟੀ ਤੇ। ਗਰਮੀ ਵਾਲੇ ਪੂਰੇ ਐਨ ਫੱਟੇ ਚੱਕੇ ਪਏ ਆ ਤੇ ਸੂਰਜ ਤੜਕੀ ਚੱਕ ਦਿੰਦਾ ਘੁੰਡਾ ਉਹਦਾ, ਨੌ ਨੌ ਵਜੇ ਦਾ ਪੂਰਾ ਐਨ ਭੱਠੀ ਝੁੱਕ ਕੰਮ ਹੋ ਜਾਂਦਾ ਗਾ। ਤੇ ਇੱਥੇ ਕਰਨਾ ਨੱਕਾ ਬੰਨਾ ਆਪਣਾ ਨੇਈ ਚ, ਤੇ ਆ ਡੇਕ ਜੀ ਲਾ ਕੇ ਗਿਆ ਸੀ ਛੱਤੂ, ਤੇ ਹੋ ਹੀ ਗਈ ਬਹਾਲ, ਵਾਹਵਾ ਹੋ ਗਈ ਹਰੀ। ਕੀ ਹਾਲ ਨੇ ਜੀ? ਠੀਕ ਹੀ ਚਾਹੀਦੇ ਹੋ ਭਾਈ। ਕਿਉਂ ਚੱਲਦਾ ਨਾ ਸਾਈਕਲਾਂ ਦਾ ਜ਼ਮਾਨਾ ਸਾਡੇ ਵਾਲੇ ਪਾਸੇ, ਤੇ ਵੱਡੇ ਛੋਟੇ ਬੁੱਢੇ ਠੇਰੇ ਸਾਰੇ ਸਾਈਕਲ ਬਹੁਤ ਵਰਤਦੇ ਆਪਣੇ ਵਾਲੇ ਪਾਸੇ। ਵਾਹਿਗੁਰੂ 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 ਵਾਹਿਗੁਰੂ। ਚੱਲ ਬਾਈ ਬਾਈ ਵੋਟਾਂ ਵਾਲਿਆਂ ਦਾ ਦੌਰ ਸਾਡੇ ਇੱਧਰ। ਠੀਕ ਹੈ ਵੀਰੇ, ਠੀਕ ਹੈ। ਖੈਰ ਆਪਾਂ ਨੂੰ ਕੋਈ ਇੰਟਰਸਟ ਨਹੀਂ ਬਾਈ ਵੋਟਾਂ ਵਾਟਾਂ 'ਚ। ਚੈੱਕ ਹਾਂ, ਨੱਕੇ ਬੰਨੇ ਦੇ ਜਿਵੇਂ ਰਿਪੋਰਟ ਟਿੱਚ ਤੇ ਆ ਲਾ ਦਿੰਦੇ ਆ ਪੱਤਰਾ ਜਿਹਾ ਇੱਥੇ ਪਿਆ ਹੁੰਦਾ ਸੀਗਾ, ਹਾਂ ਚੱਕ ਕੇ ਕਿ ਖਾਰ ਨਹੀਂ ਪੈਂਦੀ ਇਹਨੇ 'ਚ। ਤੇ ਇੱਕ ਉਹ ਸਾਹਮਣੇ ਮੇਨ ਰੋਡ ਕੋਲੇ ਨੱਕਾ ਆਊ ਅਮਨ ਕੇ ਮੁੜਦਾ ਹੋਇਆ, ਚੈੱਕ ਵੀ ਉਹ ਮੋੜ ਕੇ ਹੋ ਗਿਆ ਨੱਕਾ ਬੰਨਾ। ਇਸ ਤੋਂ ਬਾਅਦ ਬਸ ਪਿਛਲੇ ਨੱਕੇ ਤੋਂ ਵੱਢਣਾ ਹੀ ਹੁੰਦਾ ਪੱਕੇ ਖਾਲ ਤੋਂ, ਤੇ ਡਿੱਗਦਾ ਤੁਰਿਆ ਆਊ ਪਾਣੀ ਉਹਨਾਂ ਨੂੰ। ਚੈੱਕ ਵੀ ਦੂਜਾ ਬੰਨਾ ਵੀ ਜਮਾਂ ਨੱਕਾ ਟਿੱਚ ਕਰਤਾ ਚੱਪੂ ਲਾ ਕੇ ਇੱਟਾਂ ਧਰ ਕੇ। ਤੇ ਬੋਰ ਚੈੱਕ ਕਰੋ ਇੱਧਰ ਜਮਾਂ ਐਨ ਉੱਤੇ ਹੀ ਪਿਆ ਪੱਖਾ ਪਾਣੀ ਦਾ,
ਹੱਥ ਚੈੱਕ ਕਰੋ ਜੀ, ਹੱਥ ਐ ਹੱਥ ਜੀ ਗਲਾਸ ਵਰਗਾ।
ਗਲਾਸ ਵਰਗਾ ਹੱਥ। ਤੁਸੀਂ ਲਾਈ ਨੇ ਪਾਣੀ? ਕੌਣ ਲਾਉਂਦਾ?
ਮੰਦਰ ਖਾਲਸਾ।
ਠੀਕ ਹੈ, ਫਿਰ ਤਾਂ ਟਾਈਮ ਤੇ ਵੱਡਾ ਹੀ ਹੋਊਗਾ ਨਾ। ਲੋਟ ਹੈ ਮਾਹੌਲ। ਆ ਚੱਲੀਏ ਹੈਂ। ਹਾਂ, ਗਿਆਰਾਂ ਚੌਦਾਂ ਤੇ ਵੱਢਣਾ ਉੱਥੋਂ ਪਿੱਛੋਂ ਬਾਈ। ਹਾਂ, ਮਹਾ ਪਿਆ ਰਹਿ ਗਿਆ ਬਸ ਘੰਟਾ ਕਾ। ਤੇ ਹਾਂ, ਬਠਿੰਡਾ ਸਰਦੂਲਗੜ੍ਹ ਸਿੱਧਾ, ਬਠਿੰਡੇ ਤੋਂ ਸਰਦੂਲਗੜ੍ਹ ਜੀ, ਪਿੰਡ ਸੂਰਤੀਆ ਆਪਣਾ, ਜ਼ਿਲ੍ਹਾ ਸਰਸਾ।
ਤੇ ਪਿੱਛੇ ਇੱਕ ਗੇੜਾ ਮਾਰ ਹੀ ਆਈ ਹੈ, ਮੁੜ ਕੇ ਆਪਦਾ ਚੱਪੂ ਚੱਕ ਲਾਂਗੇ ਜਾ ਕੇ। ਤੇ ਪਿਛਲੇ ਸਾਲ ਦਾ ਨੇਰੀਆਂ 'ਚ ਟੰਗਿਆ ਹੋਇਆ ਪਰਦਾ ਤਾਂ ਕਿਸੇ ਦਾ ਉੱਡ ਕੇ ਆਇਆ। ਤੇ ਇੱਕ ਦਿਨ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕਰੀ ਹੈ, ਕੰਮ ਬਸ ਉਹ ਬੜਾ ਬੱਸੋਂ ਬਾਹਰ ਉੱਚਾ ਵਾਲਾ, ਤੇ ਨਹੀਂ ਤਾਂ ਲਾਹ ਲੈਂਦਾ ਕੋਈ।
ਵੱਢ ਲੈ, ਟਾਈਮ ਤਾਂ ਹੋਇਆ ਪਿਆ।
ਟੈਂ ਟੈਂ
ਵੱਢ ਲੈ, ਮੈਂ ਟਾਈਮ ਤਾਂ ਹੋਇਆ ਪਿਆ।
ਤੂੰ ਵੀ ਵੱਢ ਹੀ ਆ ਵੀਰ ਬਣ ਕੇ, ਨਾਲੇ ਮੈਂ ਸਹੁੰ ਦੇਣ ਜੋਗਾ ਹੋ ਜੂ ਵੀ ਮੈਂ ਨਹੀਂ ਚੱਕਿਆ ਚੱਪੂ। ਇਹ ਤਾਂ ਸਵਾ ਦਸ ਹੀ ਹੋਇਆ ਮਿੱਤਰਾ। ਲੋਟਾ ਕਿਉਂ ਭਾਈ ਘੁੰਮਦੀਆਂ ਨਾ ਗੱਡੀਆਂ ਸਾਈਕਲ? ਪਹਿਲਾਂ ਗੱਲਬਾਤ ਕਰਕੇ ਹਟੇ ਆ ਜਿਹੜੀ ਆਪਾਂ, ਛੋਟੇ ਕੀ ਵੱਡੇ ਕੀ ਨਿਆਣੇ ਕੀ ਸਿਆਣੇ ਕੀ, ਗਰਮੀ ਕੀ ਸਰਦੀ ਕੀ, ਸ਼ਾਹੀ ਸਵਾਰੀ ਆ।
ਇਹ ਸ਼ਾਹੀ ਸ਼ਾਹੀ ਸਵਾਰੀ ਆ, ਆਹ ਦੇਖ ਲੈ ਹੁਣ ਨਾ ਕੋਈ ਘਰੇ ਡਿੱਕੇ ਸਾਧਨ ਲੈ ਕੇ ਗਿਆ ਹੋਇਆ।
ਹਾਂ, ਨਾ ਪੈਟਰੋਲ ਦੀ ਦਿੱਕਤ ਨਾ ਹੋਰ। ਲੋਟਾ ਜਮਾਂ ਕਿੱਧਰ ਗੇੜੇ ਲਾਉਂਦਾ ਫਿਰਦਾਗਾ?
ਦਰਜੀ ਸਾਹਿਬ ਕਰ
ਅੱਛਾ ਵੱਡੇ ਸਾਹਿਬ। ਉਹ ਕੀ ਹਾਲ ਆ ਭਾਈ ਦਰਜੀ ਸਾਹਿਬ? ਵਧੀਆ ਜੀ ਵਧੀਆ। ਚੜਾ ਕੇ ਲੈ ਚੱਲ ਯਾਰ ਘਰ ਨੂੰ, ਪਾਣੀ ਨੂੰ ਤਾਂ ਹਜੇ ਘੰਟਾ ਪਿਆ।
ਘਰੇ ਕਰੇ।
ਗਿਆਰਾਂ ਵੱਜ ਕੇ ਤੇਰਾਂ ਮਿੰਟ, ਇੱਕ ਮਿੰਟ ਰਹਿ ਗਿਆ ਪਾਣੀ ਵੱਢਣ ਦਾ। ਤੇ ਇਹ ਆਪਣੇ ਸੂਏ ਤੋਂ ਆਉਂਦਾ ਪਾਣੀ ਇਧਰੋਂ ਉੱਨੀ ਮੋਗੇ ਦਾ। ਦੇਖਣ ਨੂੰ ਤਾਂ ਇਹ ਥੋੜਾ ਜਿਹਾ ਲੱਗਦਾ ਪਾਣੀ ਖਾਲ 'ਚ ਜਾਂਦਾ ਥੱਲੇ, ਤੇ ਪਰ ਇਹ ਘੰਟੇ ਦਾ ਕਿੱਲਾ ਪਾਣੀ ਲਾਉਂਦਾਗਾ ਇਹ। ਹਾਂ, ਸੋਹਣਾ ਡੰਗ ਲਾਉਂਦਾ ਸੁੱਖ ਨਾਲ। ਤੇ ਇੱਧਰ ਨੀਵੇਂ ਨਿਮਾਣ ਚ ਬਾਹਲਾ ਜਾਂਦਾ। ਇੱਧਰ ਆਪਣੇ ਵਾਲੇ ਪਾਸੇ ਵੀ ਆ ਦੇਖਣ ਨੂੰ ਤਾਂ ਖਾਲ ਵਿਗੜਿਆ ਹੋਇਆ, ਐਂ ਲੱਗਦਾ ਕਿ ਯਾਰ ਇੱਥੋਂ ਦੀ ਕਿੱਥੇ ਪਾਣੀ ਟੱਪੂਗਾ। ਤੇ ਨਿਮਾਣ ਵਾਲੀ ਆ ਇੱਧਰ, ਅੱਗੇ ਵੀ ਨਿਮਾਣ ਵਾਲੀ ਆ, ਤਾਂ ਖਾਲ ਦੇ ਥੱਲੇ ਥੱਲੇ ਪਾਣੀ ਜਾਂਦਾ ਤੇ ਇੱਧਰ ਨੂੰ ਵੀ ਸ਼ਕਾਟ ਉਠਾਉਂਦਾ ਤੁਰਿਆ ਜਾਊਗਾ ਹੁਣ ਇਹਨਾਂ ਖਾਲੀ ਜੀ ਵਿੱਚ ਦੀ। ਤੇ ਉੱਤੇ ਉੱਤੇ ਇਹਦੇ ਕੱਖ ਜ਼ਰੂਰ ਰਹਿ ਗਿਆ, ਪਰ ਥੱਲੋਂ ਦੀ ਇਹਦੇ ਪਾਣੀ ਦਾ ਲਾਂਘਾ ਬਣਿਆ ਹੋਇਆ, ਉੱਥੇ ਦੇ ਕੱਖ ਨਹੀਂ ਉੱਗਰਦੇ। ਜਦੋਂ ਵੀ ਪਾਣੀ ਛੱਡਦੇ ਆ ਹਫ਼ਤੇ ਬਾਅਦ ਬਸ ਉਹ ਜੇ ਕੋਈ ਹੁੰਦਾ ਕੁਛ ਰੁੜ ਕੇ ਚੱਲ ਕੰਮ ਪਾਰ। ਤੇ ਖੈਰ ਗੱਲ ਕਰਦੇ ਕਰਦੇ ਸਮਾਂ ਹੋ ਗਿਆ ਆਪਣਾ ਪਾਣੀ ਵੱਢਣ ਦਾ। ਤੇ ਪਾਣੀ ਲਾਉਂਦੇ ਅੱਗੇ ਦੂਰ ਇਹ ਗਵਾਂਢੀ, ਤਾਂ ਕਰਕੇ ਕੋਈ ਬੋਲ ਬਾਲ ਮਾਰਨ ਵਾਲੀ ਗੱਲ ਐਸ ਲੋਟ ਆ। ਚੱਲ ਆ ਲਾ ਦਈਏ ਚੱਪੂ ਕਰਾਂ ਆਪਾਂ ਚੈੱਕ। ਕਿਆ ਥੋੜਾ ਥੋੜਾ ਜਿਹਾ ਪਾਸਿਆਂ ਤੋਂ ਕੂੰਜਿਆਂ ਚੋਂ ਬੈੱਡ ਜੇ ਚੋਂ ਲੀਕ ਆ ਬਾਹਰਲੇ ਪਾਸੇ ਪਾਣੀ, ਤੇ ਬਾਕੀ ਗੱਟਾ ਲੱਗਿਆ ਜਮਾ ਹਲਦਾ ਹੀ ਨਹੀਂ ਪਾਣੀ ਦਾ। ਵਾਹਿਗੁਰੂ। ਕੀ ਹਾਲਤ ਆਇਆ? ਲੱਗ ਗਿਆ ਪਾਣੀ? ਠੀਕ ਠੀਕ ਆ। ਮੈਂ ਕਹੀ ਜਾਂਦਾ ਸੀ ਭਾਈ ਪਾਣੀ ਲਾਉਣ ਵਾਲੇ ਦੂਰ ਨੇ ਥੋੜਾ ਜਿਹਾ, ਨਹੀਂ ਹੋਕਰਾ ਮਾਰ ਕੇ ਦਿਖਾਉਂਦੇ ਤੁਹਾਨੂੰ ਭਾਈ ਟਾਈਮ ਹੋ ਗਿਆ।
ਜੱਸਾ ਮਹਾ ਡਿਊਟੀ ਤੇ ਹੋਊਗਾ, ਤਾਈਓ ਫੋਨ ਵੀ ਲੈ ਫਿਰ। ਠੀਕ ਹੈ, ਮੈਂ ਆ ਬਸ ਆਈ ਹੁਣੀ ਸੀ ਟਾਈਮ ਤੇ ਜਮੇ ਪੂਰੇ ਪੂਰੇ ਦੇ। ਠੀਕ ਹੈ ਜੀ, ਸਿਹਤ ਚੰਗੀ ਆ? ਠੀਕ ਹੈ ਜੀ। ਉੱਪਰੇ ਰਾਜੇ ਚ ਮਾਰ ਲਈਏ ਨਿਗਾਹ ਮਾੜੀ ਜੀ। ਆ ਜਾਂਦਾ ਥੱਲੋਂ ਦੀ ਖੇਡਦਾ ਤੁਰਿਆ ਪਾਣੀ। ਅੱਗੇ ਉਹ ਉੱਥੇ ਪੁਲੀ ਆ, ਪੁਲੀ ਤੋਂ ਫੇਰ ਸੱਜੇ ਪਾਸੇ ਟੱਪਦਾ ਪਾਣੀ ਇਹ। ਵਾਹਿਗੁਰੂ ਵਾਹਿਗੁਰੂ ਜੀ। ਹਾਂ, ਰਾਜੀ ਖੁਸ਼ੀ ਸਾਰਾ ਕੁਛ ਕੁਸ਼ਲ ਮੰਗਲ। ਉਹ ਬੱਲੇ ਵਾਹਿਗੁਰੂ। ਚੈੱਕ ਇੱਧਰ ਸਾਹਮਣੇ ਨਿਆਈਆਂ ਆਪਣੀਆਂ ਤੇ ਖੂਬ ਵਗਦਾ ਹੋਇਆ ਰੋਡ। ਵਾਹਿਗੁਰੂ।
ਨਿਆਂ ਚ ਪਾਣੀ ਲਾਉਂਦੇ ਲਾਉਂਦੇ ਨਾਲ ਨਾਲ ਅਗਲੇ ਖੇਤ ਦੀ ਡਿਊਟੀ ਨਿਭਾ ਕੇ ਆਉਣੇ ਹੈਗੇ। ਤੇ ਹਾਂ, ਵੱਡੀ ਪਾਈਪ ਲਾਈਨ ਪਾਉਂਦੇ ਜਿਹੜੀ ਆਪਣੇ ਸਾਂਝੇ ਖਾਲ ਵਾਲੀ, ਤੇ ਉਹਨਾਂ ਨੂੰ ਪਾਣੀ ਦਾ ਕੈਂਪਰ ਫੜਾ ਕੇ ਆਉਣਾ। ਨਾਲੇ ਆਪਣੇ ਗੱਗੂ ਨੂੰ ਭੇਜਿਆ ਅਗਲੇ ਖੇਤ। ਆਪਣੇ ਵਾਲੀ ਜਿਹੜੀ ਹਾਂ ਘਰ ਵਾਲੀ ਪਾਈਪ ਆ ਰਬੜ ਦੀ, ਉਹ ਕੱਢੀ ਜਾਂਦੇ ਆ ਮਿੱਤਰ ਤਾਰੀ ਹੋਰੇ, ਤੇ ਉਹ ਵੇਖ ਕੇ ਆਉਂਦੇ ਆ ਕਿਵੇਂ ਆ ਮਾਹੌਲ। ਟਰੈਕਟਰ ਨਾਲ ਖਿੱਚਣੀਆਂ ਪਾਈਪਾਂ ਕਹਿੰਦੇ ਸੀਗੇ। ਗੱਗੂ ਨੂੰ ਖੇਤ ਭੇਜਤਾ ਤੇ ਹਾਂ ਗੱਗੂ ਕਾ ਕਮਰਾ ਇਹਦੇ ਜੜਨ ਦਾ ਅੱਜ ਵੀ ਟਾਈਮ ਨਹੀਂ ਲੱਗਿਆ। ਮਨਪ੍ਰੀਤ ਕਿਸੇ ਮਿੱਤਰ ਦੇ ਕਰਾਹਾ ਲਵਾਉਣ ਗਿਆ ਹੋਇਆ। ਤੇ ਪਿਛਲੇ ਪੈਰ ਦੇਖੋ ਜੇ ਟਾਈਮ ਲੱਗਦਾ ਤਾਂ। ਤੇ ਭੱਜ ਦੌੜ ਬਾਹਲੀ ਰਹਿੰਦੀ ਆ, ਕੰਮ ਘੱਟ ਨਿਬੜਦੇ ਆ। ਤੇ ਬਾਕੀ ਆਹ ਸੁਰਗਾਂ ਵਾਲਾ ਨਲਕਾ ਜਮਾਂ, ਜਿਹਨੇ ਜਿਹਨੇ ਪਾਣੀ ਪੀਤਾ ਸਾਰੇ ਦੱਸਿਓ। ਇੱਥੋਂ ਜਿੰਨੇ ਵੀ ਲੰਘਦੇ ਆ ਬੱਸਾਂ ਵਾਲੇ ਰੂਟ, ਸਾਰੇ ਇੱਥੋਂ ਖੜ ਕੇ ਕੈਂਪਰ ਭਰ ਕੇ ਲਿਆਂਦੇ, ਕੋਈ ਟਰੱਕ ਵਾਲਾ, ਜੀਪ ਵਾਲਾ, ਕਾਰ ਵਾਲਾ, ਸਾਰੇ ਖੜ ਖੜ ਕੇ ਪਾਣੀ ਪੀ ਕੇ ਜਾਂਦੇ ਹੈਗੇ। ਤੇ ਹੁਣ ਇੱਥੇ ਫੇਰ ਦੁਬਾਰੇ ਲੱਗ ਗਈਆਂ ਸੀ ਰੌਣਕਾਂ, ਤੇ ਉਸ ਤੋਂ ਬਾਅਦ ਆਪਣਾ ਕੈਂਪਰ ਧਰਿਆ। ਤੇ ਇੱਧਰ ਭਾਖੜਾ ਨਹਿਰ ਜਿਹੜਾ ਕਿ ਪਾਣੀ ਖੜਾ ਹੈਗਾ ਕਈ ਦਿਨਾਂ ਦੀ ਬੰਦੀ 'ਚ। ਤੇ ਸਮਾਂ ਇਸ ਵਕਤ ਡੇਢ ਵਜੇ ਦਾ ਹੋ ਗਿਆ ਤੇ ਤਾਪਮਾਨ ਜਿਹੜਾ ਹਾਂ ਇਸ ਵੇਲੇ ਦਾ ਹੈਗਾ ਗਾ ਤਰਤਾਲੀ ਡਿਗਰੀ। ਆਪਣੇ ਇੱਧਰ punjab ਦਾ ਬਠਿੰਡਾ ਵਾਲੀ ਸਾਈਡ, ਤਲਵੰਡੀ ਸਾਬੋ ਦੇ ਨੇੜੇ ਸਾਡਾ ਪਿੰਡ ਰਹਿ ਜਾਂਦਾ ਗਾ, ਪਿੰਡ ਸੂਰਤੀਆ। ਤੇ ਉਹ ਬੋਰਡਾਂ ਤੇ ਵੀ ਲਿਖਿਆ ਹੋਇਆ, ਜਿਵੇਂ ਤੁਸੀਂ ਪੜ੍ਹਿਆ ਹੋਊਗਾ, ਸਰਸਾ ਲਿਖਿਆ ਹੁੰਦਾ ਗਾ। ਪਾਣੀ ਵਾਲਾ ਹੋ ਗਿਆ, ਕਿੱਥੇ ਹੀ ਆ ਮੂੰਹ। ਐਸ ਡੱਡੂ ਬੋਲੀ ਜਾਂਦੇ ਕੱਖਾਂ 'ਚ, ਮੀਂਹ ਮੰਗਦੇ ਆ। ਵਾਹਿਗੁਰੂ। ਚਲੋ ਜੀ। ਖਿੱਚੀ ਨਹੀਂ ਪੈਪ ਹੈਂ? ਹਾਂ, ਤੁਹਾਡੀ ਵੀਡੀਓ ਬਣਾਉਣੀ ਆਇਆ ਮੈਂ।
ਮੈਂ ਦੱਸਿਆ ਨਾ, ਸਾਡੇ ਨਾਲ ਤਾਂ ਬਾਈ ਬੁਰੀ ਹੋ ਰਹੀ ਹੈ, ਮੈਂ ਦੋ ਦਿਨ ਹੋ ਗਏ ਇਹਨੂੰ।
ਕੀ ਹਾਲ ਆ ਮਿੱਤਰਾ? ਹਾਂ ਲੰਘ ਜਾਂਦਾ ਦੁਪਹਿਰਾ ਤੁਹਾਡੇ ਵਾਂਗੂ ਸਾਡਾ। ਅੱਛਾ, ਇੱਥੋਂ ਟੱਕ ਲਾਇਆ
ਇਹਨੂੰ ਦੱਸ ਘੰਟੇ ਮੈਂ ਸਾਡੀ ਸਾਡੀ ਜ਼ਿੰਦਗੀ ਬਾਈ ਬੁਰੀ ਆ।
ਪਾਇਆ ਨਹੀਂ ਰੱਸਾ ਲੈ
ਸਾ ਚੱਕਣੀ ਹੁਣ ਤਾਂ
ਹੈਂ? ਚੱਕਣੀਆਂ
ਦੋ ਦਾ ਕੱਢਿਆ ਆ, ਉਹ ਕੱਢਦੇ ਆ ਪਹਿਲੇ ਤਾਂ ਸਸਤੇ।
ਉਹ ਪਾਣੀ ਛੱਡਣ ਆਇਆ, ਉਹ ਉੱਥੇ ਕਰੜਾ ਆਇਆ, ਪਾਣੀ
ਪਰਲੇ ਪਾਸੋਂ ਕੱਢੀਆਂ ਸੀ।
ਪਾਣੀ ਛੱਡਣਾ ਪਊ ਜੇ ਫੇਰ ਨਿਕਲੂਗੀ ਪੈ ਪਏ।
ਖੜ ਰੱਖਿਆ
ਕਰੜਾ ਕੰਮ ਥੋੜਾ ਜਿਹਾ।
ਹੋਰ
ਕਰੜਾ ਨਾ ਪਾ ਪਾਈਪ ਪਾਣੀ ਛੱਡੇ ਨਾ।
ਮੈਂ ਤੁਹਾਨੂੰ ਦੱਸਿਆ ਸੀ ਮਿੱਟੀ ਭੈੜੀ ਆ ਨਾ।
ਲਾਲ ਮਿੱਟੀ ਸਾਰੀ ਥੱਲੇ।
ਹਾਂ ਵੀ ਚੋਬਰਾ, ਗਰਮੀ ਗਰਮੀ
ਠੀਕ ਆ ਜੀ।
ਉਹ
ਗਰਮੀ ਵੀ ਠੀਕ ਆ।
ਜਮਾ।
ਲੂ ਚੱਲਦੀ ਕਦੇ।
ਸਿਖਰਾਂ ਦੇ ਕੰਮ ਹੈ ਗਰਮੀ ਦਾ।
ਉਹਨਾਂ ਤਾਂ ਮਹਾਂ ਨਵੇੜਿਆ ਕੰਮ, ਦੋ ਕੈਂਪਰ ਫੜਾ ਦਿਆ ਚੱਕ ਮਹਾ ਤਿੰਨ।
ਕੈਂਪਰ ਉਹਨਾਂ ਵਾਸਤੇ ਹੀ ਲੈ ਆਵਾਂਗਾ ਫੇਰ। ਪਾਪਾ ਕਹਿੰਦਾ ਬਿੰਦਕ ਨੂੰ ਮੰਗਾਉਣਗੇ। ਤੁਹਾਡੇ ਕੋਲੇ ਪਾਣੀ ਕਿੰਨਾ ਕਾ ਆ?
ਸਾਡੇ ਕੋਲ ਕਿਹੜੇ ਨਿਕਲੂ ਮਾੜਾ ਮੋਟਾ ਭਰਾਂਗੇ।
ਭਰ ਲਓ ਕੈਂਪਰ, ਛੋਟਾ ਕੈਂਪਰ ਭਰ ਲਓ।
ਚਲੋ, ਕਿੰਨੀ ਕੁ ਰਹਿ ਗਈ ਲੱਖਿਆ ਓਏ?
ਆ ਪਾਣੀ ਪੈ ਪਾਣੀ ਪਾਣੀ ਕੰਮ ਟਾਈਟ ਹੋ ਗਿਆ।
ਲੱਖਾਂ ਨਹੀਂ ਹੁਣ ਹੁੰਦਾ, ਕਹਿੰਦਾ ਲੋ ਚੱਲਦੀ ਗਰਮੀ ਨਾਲ, ਆਵਾਜ਼ ਪਰੇ ਨੂੰ ਵਗ ਗਈ।
ਉਹ ਤਾਂ ਸ਼ਾਂ ਜੀ ਹੋਈ ਚੰਗੀ ਤੇ ਚੁੱਪ ਕਰਕੇ ਦੋ ਘੰਟੇ ਨੀਂਦ ਲੈ।
ਲੋ ਚ ਪੈਣਾ ਹੋਵੇ।
ਨੀਂਦ ਆਈ ਤੇ ਪੈ।
ਹੂੰ ਕੰਮ ਟਾਈਟ ਹੈ।
ਚੱਲ ਗਏ ਤਾਰੀ, ਚੱਲ ਹੌਲੀ ਹੌਲੀ ਪਹਿਲਾਂ ਲੈ ਕੇ ਚੱਲ, ਮੱਠੀ ਮੱਠੀ ਰੇਸ ਨਾਲ ਜਮੀ।
ਲੱਖੇ ਮੱਚ ਗਈ।
ਚੱਲ ਚੱਲ ਚੱਲ, ਹੱਥ ਨਾ ਜੀ ਬਾਈ ਉਹ ਸੰਨ ਚ। ਚੱਲ ਚੱਲ, ਖੜ ਜਾ, ਰੋਕ ਲੈ ਰੋਕ ਲੈ, ਦੇਖ ਲੈ ਟੱਕਰ ਲੱਗ ਗਈ। ਅੱਛਾ ਵਿਚਾਲੋਂ ਵੱਢੀ ਗਿਆ ਨਾ, ਜੋੜ ਉੱਥੇ ਰਹਿ ਗਿਆ।
ਬਾਹਰ ਤਕੜਾ ਲਾਈ, ਬਾਹਰ ਕੱਢ, ਬਾਹਰ ਕੱਢ ਲਾ।
ਤੇ ਚੋਬਰ ਬਾਈ ਇਸ ਤਰ੍ਹਾਂ ਇਹ ਜੋੜ ਪਾੜਦੇ ਆ ਪਾਈਪਾਂ ਦੇ, ਤੇ ਉਹ ਖਿੱਚਣੀ ਔਖੀ ਆ ਥੱਲੇ ਮਿੱਟੀ 'ਚ, ਫਿਰ ਉਹ ਜੰਮੀ ਹੁੰਦੀ ਆ, ਨਾਲ ਵਿੱਚ ਪਾਣੀ ਹੁੰਦਾ ਤੇ ਭਾਰ ਫਿਰ ਵਾਹਵਾ ਹੋ ਜਾਂਦਾ। ਚੋਬਰ ਕਹਿੰਦੇ ਟਰੈਕਟਰ ਲੈ ਕੇ ਹਾਜ਼ਰ ਹੋਏ, ਤੇ ਫਿਰ ਆਪਾਂ ਗੱਗੂ ਦੀ ਡਿਊਟੀ ਲਾਤੀ ਸੀਗੀ ਇੱਥੇ, ਤੇ ਹੁਣ ਕੱਲੀ ਕੱਲੀ ਪਾਈਪ ਕਰਕੇ ਤਾਰੀ ਉਰੇ ਐ ਖਿੱਚੀ ਜਾਣਗੇ। ਠੀਕ ਆ ਬਾਈ ਤਾਰੀ, ਠੀਕ ਆ ਭਾਈ ਠੇਕੇਦਾਰਾ। ਪਾਣੀ ਕੱਢ ਲਓ, ਹੋਰ ਕੱਢਣਾ ਤਾਂ ਨਹੀਂ, ਉਹਨਾਂ ਨੂੰ ਫੜਾ ਕੇ ਆਉਣਾ ਕੈਂਪਰ।
ਉਹ ਚੋਂ ਪੈਪ ਕੱਢ ਲੈਣਾ ਫਿਰ ਭਰ ਹੈਗਾ ਕੈਂਪਰ ਜੇ।
ਠੀਕ ਹੈ, ਚੱਲੀਏ ਬਾਈ। ਚੱਲ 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 ਚੱਲ, ਰੱਸਾ ਬਹੁਤ ਲੰਮਾ ਪਿਆ ਹਲੇ, ਤੁਰ ਮੜੇ। ਮੈਂ ਯਾਰ ਵੀਹ ਪੱਚੀ ਕੰਮ ਕਰਨੇ ਜਾ ਕੇ ਘਰੇ, ਘਰੇ ਹੈ ਨਹੀਂ ਕੋਈ ਨੀਰਾ ਪਾਉਣਾ ਜਾ ਕੇ ਯਾਰ। ਉਹ ਇਹ ਤਾਂ ਤੈਨੂੰ ਪਤਾ ਹੀ ਯਾਰ। ਚੱਲ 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 ਚੱਲ,
ਉੱਠ ਖੜੀ, ਉੱਠ ਖੜੀ, ਚੱਲ ਲੈ ਜੂਗਾ। ਰੱਸਾ ਹੋ ਜਾਂਦਾ ਉਧਰੋਂ।
ਉਹ ਛੱਡ ਦੇ, ਹੱਥ ਨਾ ਦੇ ਲਈ ਵਿੱਚ।
ਜਾਊਗਾ ਉਹ ਬਾ ਓਏ।
ਚੱਲ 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 ਚੱਲ, ਰੋਕ ਲਾ।
ਜੱਸੀ ਦੀ ਭੈਣ ਦਾ, ਜੱਸੀ ਦਾ ਰੰਗ ਵਾਲਾ।
ਪੈਰ ਰੱਖ ਲੈ ਬਾਬਾ, ਦਾਬ ਦੇ ਕੇ ਰੱਖੀ। ਚੱਲ।
ਚਲ ਚੁੱਪ ਰਾ, ਚੱਲ। ਰੱਸਾ ਮਾੜਾ ਨੇੜੇ ਪਾ ਲਿਆ ਕਰੋ, ਦੂਰ ਨਾ ਫੋ ਘੱਟ ਪੈਂਦਾ ਮਾੜਾ।
ਰੱਸੀ ਬੜਾ ਵੱਡਾ ਤਾਂ।
ਹਾਂ
ਠੀਕ ਆ, ਮੇਰੀ ਵੀਡੀਓ ਬਣਾ।
ਠੀਕ ਆ ਠੀਕ ਆ, ਤੇਰੀ ਵੀਡੀਓ ਬਣਾਵਾਂਗੇ, ਸਪੈਸ਼ਲ ਬਣਾਵਾਂਗੇ ਕਿਸੇ ਨੇ ਬਿਠਾ ਕੇ, ਕਿ ਨਹੀਂ ਤਾਰੀ? ਕਹਿੰਦਾ ਮੇਰੀ ਬਣਾ ਦੇ ਮਾੜੀ ਜੀ। ਠੀਕ ਹੈ ਚੋਬਰਾ,
like ਕਰ ਦੋ ਬਾਈ।
like ਕਰ ਦੋ ਬਾਈ ਚੋਬਰ ਦੇ ਆਖੇ ਤੋਂ।
ਸਾਈਡ ਤੇ ਕਰਨਾ। ਮੈਂ ਪਹਿਲਾਂ ਇੱਧਰ ਕਰ ਦਿੰਦਾ ਹਨਾ।
ਆ ਪਰਲੀ ਸਾਈਡ ਤੇ ਕਰ ਦੋ, ਇੱਕ ਪਾਸੇ ਟਰੈਕਟਰ ਰਹਿ ਜੂਗਾ। ਆਹੋ ਸੇਵਾਦਾਰੋ, ਕੀ ਹਾਲ ਨੇ?
ਹੋਰ ਪੁੱਤ, ਪਹਿਲੀ ਵਾਰ ਤੈਨੂੰ ਲੈ ਕੇ ਯਾਰ,
ਵਧੀਆ, ਚੰਗੀ ਹੈ। ਮੈਨੂੰ ਪਹਿਲੀ ਵਾਰ ਲੈ ਕਰੂੰ ਯਾਰ।
ਪਹਿਲੀ ਵਾਰ ਮੈਂ ਜਾਣਦਾ ਨਹੀਂ ਤੈਨੂੰ।
ਠੀਕ ਆ, ਵਧੀਆ ਸਿਹਤ। ਹੋਰ ਚਾਚਾ ਮਾਸੜ ਜੀ?
ਚੈੱਕ ਵੀ ਇੱਕ ਕੈਂਪਰ ਵਾਪਸ ਮੁੜਦੇ ਹੋਏ ਨੇ ਭਰ ਲਿਆ ਘਰ ਵਾਸਤੇ। ਹੈ ਨਾ ਬਾਈ ਨਜ਼ਾਰੇਦਾਰ ਪਾਣੀ ਆ। ਆ ਸਾਰੀਆਂ ਗੱਡੀਆਂ ਜਿੰਨੀਆਂ ਰੁਕੀ ਜਾਂਦੀਆਂ ਸਾਰੇ ਇੱਥੇ ਪਾਣੀ ਭਰ ਭਰ ਕੇ ਮੁੜਦੇ ਹੈਗੇ, ਭਰ ਕੇ ਜਾਂਦੇ ਆ ਰਾਹ ਜਾਂਦੇ ਹੋਏ। ਚੈੱਕ ਵੀ ਤੇ ਆਉਂਦੇ ਆਉਂਦੇ ਸਿੱਧੇ ਆਪਣਾ ਬੱਬੂ ਘਾਟ ਰੋਕਤਾ ਨਹੀਂ ਵਾਲੇ ਖੇਤ ਲਿਆ ਕੇ। ਤੇ ਪਾਣੀ ਵੀ ਆਪਣਾ ਹਾਂ ਲੱਗਿਆ ਵਰਗੀ ਆ, ਕਿਆਰੇ ਲੰਮੇ ਜ਼ਿਆਦੇ ਆ। ਪਰਲੇ ਕਿਆਰੇ 'ਚ ਥੋੜਾ ਛੱਡ ਕੇ ਗਿਆ ਸੀ, ਉਹਦੇ 'ਚ ਹੁਣ ਵੱਡਾ ਨੱਕਾ ਕਰਤਾ। ਤੇ ਪਾਣੀ ਦਾ ਟਾਈਮ ਵੀ ਅੱਧਾ ਕੁ ਘੰਟਾ ਰਹਿ ਗਿਆ ਤੇ ਉਹਨੇ ਜਿਹੜਾ ਇਹ ਰਹਿ ਗਿਆ ਕਿਆਰਾ ਇੰਨਾ ਕੁ ਤਾਂ ਨਿਕਾਲ ਨਿਕੋਲਣ ਨਾਲ ਹੀ ਰਮ ਜਾਂਦਾ, ਕਿਉਂਕਿ ਰਾਹ 'ਚ ਪਾਣੀ ਕਿਤੇ ਨਹੀਂ ਖੜਦਾ, ਉਧਰ ਸਾਰਾ ਇੱਧਰ ਨੂੰ ਡੇਗਦਾ ਉਧਰ ਆਉਂਦਾ। ਕਿੱਥੇ ਗਿਆ ਸੀ ਸਹਿਜ ਦੇ ਦੋ ਮੱਖੀਆਂ ਲੜ ਗਈਆਂ ਇੱਥੇ ਦੀ ਲੜੀਆਂ ਮੰਮੀ ਵਿਚਾਰੀ ਉਧਰ ਚਾਚਾ ਮੱਖੀਆਂ ਲੜ ਗਈਆਂ, ਹੱਥ ਧੋਂਦੇ ਸੀ ਟੂਟੀ ਤੇ। ਦਿਖਾਈ ਸਹਿਜ, ਦਿਖਾ ਦੇ ਇਹਦਾ ਹੱਥ ਨਾ ਹੱਥ ਲਪੇਟ ਕੇ ਬੈਠੇ ਸੀ ਇਹਦਾ ਹੱਥ ਤੇ ਆ। ਦਿਖਾਈ ਸਹਿਜ ਇੱਧਰ ਵੀਡੀਓ ਚ ਦਿਖਾਉਂਦੇ ਆਪਾਂ ਨਾ। ਚੱਲ ਬਹਿ ਜਾ, ਕੋਈ ਨਾ ਨਹੀਂ ਦਿਖਾਉਂਦੇ। ਆਏ ਭੋਲੂਗਾ ਜਾਂ ਮੈਨੂੰ ਲੈ ਕੇ ਨਹੀਂ ਆ। ਕਿੱਥੇ ਗਿਆ ਸੀ ਓਏ? ਹੱਥ ਮਿਲਿਆ ਇੱਧਰ, ਕਿੱਥੇ ਗਿਆ ਸੀ?
ਕੋਈ ਨਾ ਮੈਂ ਤੁਸੀਂ ਬਦਲ ਲਓ ਕੱਪੜੇ, ਮੈਂ ਨੀਰਾ ਪਵਾ ਦੀ ਮੇਰੇ ਨਾਲ ਯਾਰ ਤਾਜ।
ਇਹ ਤਾਂ ਸੱਚੀ ਗੱਲ ਦਿਖਾਈ।
ਨਹੀਂ, ਕੁਛ ਨਹੀਂ ਹੋਇਆਗਾ,
ਹੁਣ ਕੱਟ ਲੜੀ ਆ ਸੁੱਜੀ, ਤੂੰ ਤਾਂ ਮਿਰਚਾਂ ਨਹੀਂ ਖਾਂਦੀ, ਭੋਰਾ ਵੀ ਸੋ ਜਾਈ।
ਕੁਛ ਵੀ ਨਹੀਂ ਹੋਇਆ। ਬਾਤ ਉਹ ਸੀ ਲਪੇਟਤਾ ਸੀ, ਬੈਠੀ ਰਹੀ ਵਿਚਾਰੀ ਜਦੋਂ ਦੀ ਗੱਲਾਂ ਕਰੀ ਜਾਂਦੇ ਸੀ।
ਸਾਡੇ ਭਾਣਾ ਉਹ ਪੂਰੇ ਭਾਰ ਚ ਲਪੇਟ ਦਿੰਦੇ ਜੇ ਮੱਖੀ ਲੜ ਜੇ।
ਕੁਛ ਨਹੀਂ ਹੋਇਆ ਹਨਾ, ਕੁਛ ਨਹੀਂ ਹੋਇਆ ਨਾ ਤਾਜ? ਤਾਜ ਕੁਛ ਨਹੀਂ ਹੋਇਆ ਨਾ?
ਕੁਛ ਨਹੀਂ ਹੋਇਆ ਕਹਿੰਦੇ, ਕੁਛ ਨਹੀਂ ਹੋਇਆ।
ਆ ਇੱਥੇ ਇੱਥੇ ਉਹ ਬਿਆ ਪਰਨਾ ਠੰਡਾ ਸੀ, ਬੈਠੀ ਰਹੀ ਵਿਚਾਰੀ ਅੰਦਰ ਬੈਠ ਕੇ, ਭੁੱਲ ਗਈ ਮੈਂ ਗੱਲਾਂ ਕਰਦੀ ਕਰਦੀ।
ਅੱਜ ਮੈਨੂੰ ਆਇਆ ਸੀ ਵੀਰੇ ਨੌ ਸੌ ਰੁਪਏ ਗਿਆ।
ਚੰਗਾ ਮਾਤਾ ਸ਼੍ਰੀ, ਚੱਲਦੇ ਹਾਂ ਜਿੰਮ ਨੂੰ।
ਚੰਗਾ ਚੱਲ ਭਾਈ, ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਜੁੜੇ ਰਹੋ ਚੈਨਲ ਦੇ ਲਾ like share ਕਮੈਂਟ ਜ਼ਰੂਰ ਕਰਿਆ ਕਰੋ, ਲਿਆ ਕਰੋ ਤੁਰ ਤੋਂ ਲੈ ਕੇ ਜ਼ਰੂਰ ਕਰਿਆ ਕਰੋ।
ਠੀਕ ਹੈ। ਇਧਰ ਇੱਕ ਹੋਰ ਮਾਸੀ ਆਏ ਹੋਏ ਨੇ ਸਾਡੇ, ਚਾਚੀ। ਚੰਗਾ ਮਾਸੀ, ਤਕੜੇ ਹੋ ਤੁਸੀਂ? ਬੁਲਾ ਦਿਓ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬੁਲਾ ਦੇ ਕੁੜੇ ਸਬਦੀ ਜੋ ਸੁੱਖੀ ਦੇ ਸਤਿ ਸ੍ਰੀ ਅਕਾਲ ਸਾਰੇ। ਆਇਆ ਬਾਏ ਬਾਏ ਚੈਨਲ ਜੁੜੇ ਚੈਨਲ।
ਚੰਗਾ ਮੰਮੀ। ਤੇ ਜਿੰਮ ਦੀ ਡਿਊਟੀ ਤੋਂ ਅੱਜ ਫੇਰ ਲੇਟ ਹੋ ਗਏ ਕੁਝ ਕੰਮਾਂ ਕਾਰਾਂ ਕਰਕੇ, ਧੁੱਪ ਜੀ ਥੋੜੀ ਢਲੇ ਪੈ ਗਈ ਆ। ਤੇ ਫਿਲਹਾਲ ਸਮਾਪਤੀ ਆ ਆਪਣੇ ਅੱਜ ਦੇ ਬਲੌਗ ਦੀ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ ਤੇ like ਵਾਲਾ ਅੰਗੂਠਾ ਲਾਜ਼ਮੀ ਦੱਬ ਜੋ ਜਾਂਦੇ ਜਾਂਦੇ। like ਨਹੀਂ ਕਰਦੇ, ਭੁੱਲ ਜਾਂਦੇ ਹੋ ਬਈ ਤੁਸੀਂ, ਵੀਡੀਓ ਦੇਖ ਕੇ ਚਲੇ ਜਾਂਦੇ ਹੋ। ਕੋਈ ਜਿਹੜੇ ਰੋਜ਼ ਵੀਡੀਓ ਦੇਖਦੇ ਆ ਉਹ ਵੀ ਭੁੱਲ ਜਾਂਦੇ ਆ। ਕਈ ਵੀਰ ਕਹਿ ਦਿੰਦੇ ਆ ਕਿ ਸਾਨੂੰ like ਨਹੀਂ ਕਰਨਾ ਆਉਂਦਾ ਹੈਗਾ, ਤੇ ਉਹ ਬਸ ਜਿਹੜਾ ਐਂ ਅੰਗੂਠਾ ਹੁੰਦਾ ਤਾਂ ਨੂੰ ਮੂੰਹ ਵਾਲਾ, ਬਸ ਉਹ ਤੇ ਇੱਕ ਵਾਰੀ ਉਂਗਲ ਲਾ ਦਿਆ ਕਰੋ। ਓਕੇ ਮਾਹੌਲ ਆ, ਰਾਜੀ ਖੁਸ਼ੀ ਆਪਦਾ। ਜੇ ਵੀ ਚੰਗਾ ਲੱਗਦਾ, ਕਿਵੇਂ ਵੀ ਲੱਗਦਾ, ਕੋਈ ਸਲਾਹ ਸੁਝਾਅ ਉਹ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਤੇ ਗੱਗੂ ਕਾ ਕਮਰਾ ਜਿਹਾ ਉਹ ਢਾਉਣਾ ਸੀਗਾ ਅੱਜ, ਫਿਰ ਕੰਮ ਵਿੱਚ ਹੀ ਰਿਹਾ, ਕਈ ਕੰਮ ਹੋਣ ਕਰਕੇ ਕੰਮ ਵਿਚਲ ਗਿਆ, ਤੇ ਤਾਂ ਕਰਕੇ ਗੱਲ ਫਿਰ ਉਹ ਤੜਕੇ ਦੀ ਵਾਗੀ। ਪਰਸੋਂ ਉੱਥੇ ਮਿੱਟੀ ਪਾਉਣੀ ਆ, ਕੱਲ ਕੱਲ ਨੂੰ ਜੇ ਚੱਕਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈਗੀ। ਛੱਤ ਛੁੱਤ ਢਾਉਣੀ ਕਰਨੀ ਹੈ, ਟਾਈਲਾਂ ਬਚਾਉਣੀਆਂ, ਟਸ਼ਾ ਫਰਸ਼ ਪੱਟਣਾ, ਕੰਮ ਥੋੜ੍ਹਾ ਜਿਹਾ ਵਾਹਵਾ ਵੱਧ ਜਾਂਦਾ ਇਹ ਆ। ਤੇ ਦੇਖਦੇ ਹਾਂ ਤਿੰਨ ਚਾਰ ਮਿੱਤਰ ਲੱਗ ਕੇ ਜੇ ਕੱਲ੍ਹ ਨੂੰ ਉਹ ਚੱਕਿਆ ਜਾਵੇ ਤਾਂ ਕੰਮ, ਕੱਲ੍ਹ ਨੂੰ ਫਿਰ ਤੁਹਾਨੂੰ ਉਹ ਮਾਹੌਲ ਦਿਖਾਉਂਦੇ ਆਂਗੇ। ਤੇ ਬਾਕੀ ਮਿਹਰਬਾਨੀ ਸਾਰਿਆਂ ਦੀ, ਤਹਿ ਦਿਲ ਤੋਂ ਧੰਨਵਾਦ। ਜੁੜੇ ਰਹੋ ਚੈਨਲ ਦੇ ਨਾਲ, ਸਪੋਰਟ ਕਰਦੇ ਰਹੋ। ਹੋ ਸਕੇ ਤਾਂ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਅੱਗੇ share ਜ਼ਰੂਰ ਕਰ ਦਿਆ ਕਰੋ ਤੇ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।